Naam Simar ਚਿੰਤਾ ਸਭ ਜਾਏ, Naam Simar.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਤੀਜਾ। ਮਨਮੁਖ ਸੂਤਾ ਮਾਇਆ ਮੋਹ ਪਿਆਰ। ਗੁਰਮੁਖ ਜਾਗੇ ਗੁਣ ਗਿਆਨ ਵਿਚਾਰ, ਸੇ ਜਨ ਜਾਗੇ ਜਿਨ ਨਾਮ ਪਿਆਰ। ਸਹਜੇ ਜਾਗੈ ਸਭੈ ਨ ਕੋਏ, ਸਹਜੇ ਜਾਗੈ ਸਭੈ ਨ ਕੋਏ, ਪੂਰੇ ਗੁਰ ਤੇ ਬੂਝੈ ਜਨ ਕੋਈ। ਰਹਾਉ। ਸਹਜੇ ਜਾਗੈ ਸਭੈ ਨ ਕੋਈ, ਪੂਰੇ ਗੁਰ ਤੇ ਬੂਝੈ ਜਨ ਕੋਈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਗੁਰੂ ਸਾਹਿਬ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਵਾਹਿਗੁਰੂ ਆਪਾਂ ਨੂੰ ਸ਼ਬਦ ਦੀ ਵਿਚਾਰ ਨਾਲ ਜੋੜਿਆ। ਲੜੀਵਾਰ ਸ਼ਬਦ ਦੀ ਵਿਚਾਰ ਸਤਿਗੁਰ ਕਰਵਾ ਰਹੇ ਨੇ। ਜੋ ਅੱਜ ਦਾ ਸ਼ਬਦ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਇੱਕ ਸੌ ਸੱਠ ਤੋਂ ਲੈ ਕੇ ਇੱਕ ਸੌ ਇਕਾਹਠ ਦੇ ਉੱਪਰ ਸੁਭਾਇਮਾਨ ਸ਼ਬਦ ਹੈ। ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਿਤਾ ਜੀ ਦੀ ਇਹ ਬਾਣੀ ਹੈ, ਰਾਗ ਗਉੜੀ ਗੁਆਰੇਰੀ ਦੇ ਅੰਦਰ। ਜੋ ਰਹਾਉ ਦਾ ਬੰਦ ਹੈ, ਸਾਹਿਬ ਜੀ ਫਰਮਾਉਂਦੇ ਨੇ, ਸਹਜੇ ਜਾਗੈ ਸਭੈ ਨ ਕੋਈ, ਪੂਰੇ ਭਾ ਪੂਰੇ ਗੁਰ ਤੇ ਬੂਝੈ ਜਨ ਕੋਈ। ਹੁਣ ਵਾਹਿਗੁਰੂ ਜੀ ਗੱਲ ਕਰਦੇ ਪਏ ਨੇ ਇੱਥੇ ਸੌਣ ਦੀ ਤੇ ਜਾਗਣ ਦੀ। ਇੱਕ ਸਰੀਰਕ ਤੌਰ ਤੇ ਸੌਣਾ ਹੁੰਦਾ ਵਾਹਿਗੁਰੂ, ਤੇ ਸਰੀਰਕ ਤੌਰ ਤੇ ਜਾਗਣਾ ਹੁੰਦਾ। ਇੱਕ ਹੁੰਦਾ ਜਾਗਣਾ ਆਤਮਿਕ ਤੌਰ ਤੇ ਅੰਦਰੋਂ, ਤੇ ਇੱਕ ਹੁੰਦਾ ਅੰਦਰ ਮਾਇਆ ਦੇ ਮੋਹ ਦੇ ਵਿੱਚ ਗਫਲ ਹੋ ਕੇ ਸੁੱਤੇ ਹੋਏ। ਹੈ ਨਾ, ਕਈ ਆਪਾਂ ਕਹਿੰਦੇ ਸੁੱਤਿਆਂ ਨੂੰ ਤਾਂ ਕੋਈ ਜਗਾਵੇ, ਜਾਗਦਿਆਂ ਨੂੰ ਕਿਹੜਾ ਜਗਾਏ। ਉਦਾਹਰਨ ਬਣੀ ਹੋਈ ਹੈ ਨਾ। ਹੁਣ ਜਿਹੜੇ ਮਾਇਆ ਦੀ ਗਾਫਲ ਨੀਂਦ ਵਿੱਚ ਸੁੱਤੇ ਪਏ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਪਦਾਰਥਾਂ ਦੇ ਵਿੱਚ ਰੁੱਝੇ ਹੋਏ, ਕਾਰੋਬਾਰਾਂ 'ਚ ਧੰਦਿਆਂ 'ਚ ਗ੍ਰਸਤ ਹੋਏ, ਉਹਨਾਂ ਨੂੰ ਕੋਈ ਆਪਾਂ ਤੁਸੀਂ ਜਗਾ ਕੇ ਆਖੋ ਵੀ ਤੁਸੀਂ ਦੋ ਸਰੀਰ ਹੋ, ਵੀ ਰੱਬ ਰੱਬ ਕਰ ਲਿਆ ਕਰੋ, ਮੰਨਣ ਨੂੰ ਆਉਂਦੇ ਅਗਲੇ, ਉਹ ਕਹਿੰਦੇ ਪੈਸਾ ਕਮਾਉਣਾ ਹੈ। ਜਿਹੜੇ ਸਹਿਜੇ ਜਾਗ ਪੈਂਦੇ ਨੇ ਗੁਰੂ ਦੀ ਕਿਰਪਾ ਸਦਕਾ, ਅੰਦਰੋਂ ਹੀ ਖੇਡ ਗੁਰੂ ਸਾਹਿਬ ਬਣਾ ਦਿੰਦੇ ਨੇ, ਜਿਹਨਾਂ ਨੂੰ ਸੋਝੀ ਬਖਸ਼ ਦਿੰਦੇ, ਆਤਮਿਕ ਅਡੋਲਤਾ ਵਿੱਚ ਟਿਕ ਕੇ ਗੁਰੂ ਸਾਹਿਬ ਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿੰਦੇ ਆ। ਉਹ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿੰਦੇ ਨੇ, ਮਾਇਆ ਦੇ ਹੱਲਿਆਂ ਤੋਂ। ਵਾਹਿਗੁਰੂ ਮਾਇਆ ਕੀ ਨਾ, ਰੱਬ ਵੱਲੋਂ ਟੁੱਟੇ ਹੋਏ ਨੇ। ਰੱਬ ਜਿਹਨੂੰ ਕਹਿੰਦੇ ਰੱਬ ਵਾਹਿਗੁਰੂ ਵੱਲੋਂ, ਗੁਰੂ ਨਾਨਕ ਵੱਲੋਂ।
ਉਹ ਜਦੋਂ ਮਾਇਆ ਹੱਲਾ ਕਰਦੀ ਹੈ ਤਾਂ ਵਾਹਿਗੁਰੂ ਨਾਲ ਤੋੜਦੀ ਹੈ, ਪਰ ਜਿਹੜੇ ਜਾਗ ਜਾਂਦੇ ਨੇ, ਗੁਰੂ ਕੋਲੋਂ ਅੰਮ੍ਰਿਤ ਦੀ ਦਾਤ ਮਿਲ ਜਾਂਦੀ ਹੈ, ਜਿਨ੍ਹਾਂ ਨੂੰ ਨਾਮ ਦੀ ਦਾਤ ਮਿਲ ਜਾਂਦੀ ਹੈ ਵਾਹਿਗੁਰੂ, ਆਤਮਿਕ ਤੌਰ ਤੇ ਉਹ ਜਾਗ ਜਾਂਦੇ ਨੇ ਅੰਦਰੋਂ, ਸਵੇ ਨਾ ਕੋਈ, ਫਿਰ ਉਹ ਮੋਹ ਦੀ ਨੀਂਦ ਵਿੱਚ ਨਹੀਂ ਸੌਂਦੇ, ਮੋਹ ਦੀ ਨੀਂਦ ਵਿੱਚ ਗਾਫਲ ਹੋ ਕੇ ਨਹੀਂ ਸੌਂਦੇ ਉਹ। ਇਹ ਹਿਸਾਬ ਲਾ ਲਓ ਉਹਦਾ। ਪੂਰੇ ਗੁਰ ਤੇ ਬੁੱਝੇ ਜਨ ਕੋਈ, ਜਿਹੜਾ ਕੋਈ ਵੀ ਪੂਰੇ ਗੁਰੂ ਪਾਸੋਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਸੋਂ, ਗੁਰੂ ਨਾਨਕ ਪਾਸੋਂ, ਕਿਉਂਕਿ ਪੂਰੇ ਗੁਰੂ ਕੌਣ ਹੈ? ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਜੀ। ਆਤਮਿਕ ਜੀਵਨ ਦੀ ਸੂਝ ਹਾਸਲ ਕਰਦਾ ਹੈ। ਆਤਮਿਕ ਜੀਵਨ ਦੀ ਸੂਝ ਹਾਸਲ ਕਿਵੇਂ ਹੁੰਦੀ ਹੈ? ਗੁਰੂ ਕੋਲ ਬੈਠੇਗਾ, ਗੁਰੂ ਕੋਲ ਅੰਮ੍ਰਿਤ ਦੀ ਦਾਤ ਲਏਗਾ, ਨਾਮ ਦੀ ਦਾਤ ਲਏਗਾ, ਬਾਣੀ ਪੜ੍ਹੇਗਾ, ਵਿਚਾਰੇਗਾ, ਸਿਮਰਨ ਕਰੇਗਾ, ਚਰਨ ਧੂੜ ਲਏਗਾ, ਭਾਂਡੇ ਮਾਂਜੇਗਾ, ਤੇ ਗੁਰੂ ਸਾਹਿਬ ਆਪ ਨੂੰ ਚਮਕਾਉਣਗੇ, ਲਿਸ਼ਕਾਉਣਗੇ, ਤੇ ਫਿਰ ਗੱਲ ਸੋਝੀ ਆਏਗੀ। ਪੂਰੇ ਗੁਰ ਤੇ ਬੂਝੇ ਜਨ ਕੋਈ, ਕੀ ਗੱਲ ਸਮਝ ਆਏਗੀ ਵੀ ਮੈਂ ਮਾਇਆ ਦੇ ਮੋਹ ਵਿੱਚ ਨਹੀਂ ਸੌਣਾ, ਮੈਂ ਮਾਇਆ ਦੇ ਮੋਹ ਵਿੱਚ ਨਹੀਂ ਸੌਣਾ, ਗੁਰੂ ਗੁਰੂ ਜਪਣ ਵਾਸਤੇ ਆਇਆ। ਇਹ ਗੱਲ ਸਮਝ ਆਉਂਦੀ ਉਹਨੂੰ। ਰਹਾਉ, ਇਹ ਰਹਾਉ ਦਾ ਬੰਦ ਹੈ ਕੇਂਦਰੀ ਭਾਵ ਸ਼ਬਦ ਦਾ, ਸਾਰੇ ਸ਼ਬਦ ਦਾ। ਜੋ ਸ਼ਬਦ ਦੀ ਸ਼ੁਰੂਆਤ ਹੈ, ਸ਼ੁਰੂ ਚ ਸਾਹਿਬ ਜੀ ਫਰਮਾਉਂਦੇ ਨੇ, ਮਨ ਮੁਖ ਸੂਤਾ ਮਾਇਆ ਮੋਹ ਪਿਆਰ। ਮਨ ਦੇ ਮਗਰ ਲੱਗਿਆ ਹੋਇਆ ਮਨੁੱਖ, ਗੁਰੂ ਨਾਲੋਂ ਟੁੱਟਿਆ ਹੋਇਆ, ਮਨ ਦੇ ਮਗਰ ਲੱਗਿਆ ਹੋਇਆ ਮਨੁੱਖ ਨੂੰ ਕਹਿੰਦੇ ਮਨਮੁਖ। ਮਨਮੁਖ ਸੂਤਾ ਮਾਇਆ ਮੋਹ ਪਿਆਰ, ਗੁਰਮੁਖ ਜਾਗੇ ਗੁਣ ਗਿਆਨ ਵਿਚਾਰ। ਹੁਣ ਗੁਰਮੁਖ ਹੈ ਜਿਹੜਾ ਜਿਹੜਾ ਮੁਖ ਗੁਰੂ ਵੱਲ, ਜਿਹੜਾ ਹਰ ਵੇਲੇ ਸਨਮੁਖ ਰਹਿੰਦਾ ਗੁਰੂ ਦੇ। ਸਨਮੁਖ ਕਿਹੜਾ ਰਹਿੰਦਾ? ਜਿਹੜਾ ਗੁਰੂ ਅੰਮ੍ਰਿਤਧਾਰੀ ਹੈ, ਗੁਰਸਿੱਖ ਹੈ, ਜਿਹਦੇ ਅੰਦਰ ਖੇਡ ਵਰਤੀ ਆ। ਕਈ ਮੇਰੇ ਵਰਗੇ ਵਾਹਿਗੁਰੂ ਜੀ ਅੰਮ੍ਰਿਤਧਾਰੀ ਵੀ ਗੁਰੂ ਦੇ ਸਨਮੁਖ ਨਹੀਂ ਰਹਿੰਦੇ। ਅੰਮ੍ਰਿਤ ਦੀ ਦਾਤ ਤਾਂ ਮਿਲ ਜਾਂਦੀ ਹੈ ਕਰਮਾਂ ਕਰਕੇ, ਪਰ ਉਹ ਪੂਰਾ ਤੌਰ ਤੇ ਫਿਰ ਉਹਨੂੰ ਨਿਭਾ ਨਹੀਂ ਪਾਉਂਦੇ, ਉਹ ਨਾਲ ਜੁੜਦੇ ਨਹੀਂ, ਕਿਰਪਾਨ ਹੀ ਪਾਈ ਰੱਖਦੇ ਸਾਰੀ ਉਮਰ, ਕੱਲੀ ਕਿਰਪਾਨ ਪਾਈ ਹੈ, ਚਲੋ ਬਾਣਾ ਪਾਇਆ ਤੇ ਕੋਈ ਬਾਣੀ ਦੀ ਸੇਵਾ ਨਹੀਂ, ਸਿਮਰਨ ਨਹੀਂ, ਵਿਚਾਰ ਨਹੀਂ, ਵਾਹਿਗੁਰੂ ਨਹੀਂ, ਤੇ ਹੋਰ ਧੰਦਿਆਂ ਦੇ ਵਿੱਚ ਮਸਤ ਮਨਮੁਖਾਂ ਵਾਲੀ ਸਾਰੀ ਬਿਰਤੀ ਹੁੰਦੀ ਉਹਨਾਂ ਦੇ ਅੰਦਰ ਵੀ, ਪਰ ਹੁੰਦੇ ਅੰਮ੍ਰਿਤਧਾਰੀ ਨੇ, ਮਾਇਆ ਦੇ ਵਿੱਚ ਗ੍ਰਸਤ ਹੁੰਦੇ ਨੇ। ਹਨਾ, ਜ਼ਰੂਰੀ ਨਹੀਂ ਵੀ ਕਿਰਪਾਨ ਪਾਈ ਬਾਣਾ ਪਾਇਆ ਤੇ ਉਹ ਗੁਰਮੁਖੀ ਹੋਏਗਾ। ਮਨਮੁਖ ਦੀ ਬਿਰਤੀ ਵਸ ਜਾਂਦੀ ਹੈ ਕਈ ਵਾਰੀ ਵਿੱਚ, ਮਾਇਆ ਦਾ ਅਟੈਕ ਹੀ ਬੜਾ ਤਗੜਾ, ਕਿਉਂਕਿ ਮਾਇਆ ਦੇ ਮਗਰ ਹੀ ਭੱਜਿਆ ਫਿਰਦਾ ਬੰਦਾ ਸਾਰੀ ਉਮਰ। ਇਸ ਕਰਕੇ ਸਾਹਿਬ ਕਹਿੰਦੇ ਜਿਹੜੇ ਗੁਰਮੁਖ ਨੇ, ਅਸਲ ਤੌਰ ਤੇ ਜਿਹੜੇ ਗੁਰਮੁਖ ਨੇ ਨਾ, ਉਹ ਅੰਦਰੋਂ ਜਾਗ ਜਾਂਦੇ ਨੇ, ਜਿਹੜੇ ਗੁਰਬਾਣੀ ਨਾਲ ਜੁੜੇ ਨੇ। ਗੁਣ ਗਿਆਨ ਵਿਚਾਰ, ਗੁਣ ਵਾਹਿਗੁਰੂ ਦੇ ਗੁਣਾਂ ਦੀ ਵਿਚਾਰ, ਵਾਹਿਗੁਰੂ ਦੇ ਗੁਣਾਂ ਨਾਲ ਜਾਣ ਪਛਾਣ ਬਣਾਉਂਦੇ ਨੇ ਜਿਹੜੇ, ਕਿਉਂਕਿ ਵਾਹਿਗੁਰੂ ਬੇਅੰਤ ਗੁਣਾਂ ਦਾ ਮਾਲਕ ਆ।
ਫਿਰ ਸਾਹਿਬ ਕਹਿੰਦੇ ਸੇ ਜਨ ਜਾਗੇ ਜਿਨ ਨਾਮ ਪਿਆਰ, ਜਾਂ ਉਹ ਜਾਗਦੇ ਨੇ ਜਿਨ੍ਹਾਂ ਦਾ ਨਾਮ ਨਾਲ ਪਿਆਰ ਹੈ। ਨਾਮ ਮਿਲਿਆ ਹੋਏਗਾ ਤੇ ਪਿਆਰ ਪਏਗਾ ਨਾ, ਗੁਰੂ ਵਾਲੇ ਬਣੇ ਹੋਣਗੇ ਤਾਂ ਹੀ ਨਾਮ ਦੀ ਦਾਤ ਮਿਲੇਗੀ। ਸੇ ਜਨ ਜਾਗੇ ਜਿਨ ਨਾਮ ਪਿਆਰ, ਆਤਮਿਕ ਤੌਰ ਤੇ ਉਹ ਜਾਗਦੇ ਨੇ ਅੰਦਰੋਂ, ਆਤਮਿਕ ਤੌਰ ਤੇ ਵਾਹਿਗੁਰੂ, ਸਰੀਰਕ ਤੌਰ ਤੇ ਤੇ ਸਾਰੀ ਦੁਨੀਆ ਜਾਗ ਜਾਂਦੀ ਹੈ। ਰਾਤੀ ਸੌਂ ਜਾਂਦੇ, ਦਿਨੇ ਜਾਗ ਜਾਂਦੇ ਆ, ਪਰ ਆਤਮਿਕ ਤੌਰ ਤੇ ਗੁਰੂ ਦੀ ਕਿਰਪਾ ਨਾਲ ਜਾਗਦੇ ਆ। ਸਹਿਜੇ ਜਾਗੈ ਸਭੈ ਨ ਕੋਏ, ਸਹਿਜੇ ਹੀ ਹੈ ਆਤਮਿਕ ਅਡੋਲਤਾ ਵਿੱਚ ਟਿਕ ਕੇ ਜਿਹੜੇ ਜਾਗਦੇ ਨੇ, ਗੁਰੂ ਕੋਲੋਂ ਦਾਤ ਲੈ ਕੇ ਜਾਗਦੇ ਨੇ, ਫਿਰ ਸੌਂਦੇ ਨਹੀਂ। ਨੋ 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 ਨੋ। ਭਾਵ ਮਾਇਆ ਦੇ ਵਿੱਚ ਗ੍ਰਸਤ ਨਹੀਂ ਹੁੰਦੇ, ਮਾਇਆ ਉਹਨਾਂ ਨੂੰ ਠੱਗ ਨਹੀਂ ਸਕਦੀ। ਪੂਰੇ ਗੁਰ ਤੇ ਬੂਝੇ ਜਨ ਕੋਏ, ਖੇਡ ਪੂਰੇ ਗੁਰੂ ਤੋਂ ਸਮਝ ਆਉਂਦੀ ਰਹਾਉ। ਅਸੰਤ ਅਨਾੜੀ, ਅਸੰਤ ਅਨਾੜੀ ਕਦੇ ਨ ਬੁੱਝੈ। ਦੇਖੋ ਵਕਾਰੀ ਮਨੁੱਖ ਤੋਂ ਜੀ ਵਕਾਰਾਂ ਦੇ ਵਿੱਚ ਲੱਗਿਆ ਹੋਇਆ, ਸਾਰੀ ਉਮਰ ਤੇ ਜਿਹਨੇ ਵਕਾਰ ਭੋਗੇ ਆ, ਨਸ਼ੇ ਕੀਤੇ ਆ, ਸਿਧਾਂਤ ਤੋਂ ਉਲਟ ਚੱਲਿਆ ਹੈ, ਗੁਰੂ ਦੇ ਸਿਧਾਂਤ ਤੋਂ ਉਲਟ ਚੱਲਿਆ ਹੋਇਆ ਹੈ ਜੀਵ ਹੈ, ਮਨੁੱਖ, ਮਨਮੁਖ ਜਿਹਨੂੰ ਕਹਿੰਦੇ ਆ, ਉਹਨੂੰ ਅਸੰਤ ਕਹਿ ਕੇ ਗੁਰੂ ਸਾਹਿਬ ਨੇ ਸੰਬੋਧਨ ਕੀਤਾ। ਸੰਤ ਗੁਰਮੁਖ ਜਨ, ਅਸੰਤ ਕਹਿੰਦਾ ਅਨਾੜੀ, ਮੂਰਖ, ਵਕਾਰੀ ਮਨੁੱਖ। ਇਹ ਗੱਲ ਕਦੇ ਨਹੀਂ ਜਾਗਦੇ, ਕਦੇ ਨਹੀਂ ਸੁ- ਬੁੱਝ ਬੁੱਝ ਸਕਦੇ। ਉਹਨਾਂ ਸਾਰੀ ਉਮਰ ਵਾਹਿਗੁਰੂ ਲੱਗੇ ਰਹੋ, ਕਹਿੰਦੇ ਉਹ ਆਪਣੇ ਵੱਲੋਂ ਤਾਂ ਧਾਰਮਿਕ ਕੰਮ ਕਰਦੇ ਬੜੇ ਨੇ, ਪਰ ਅੰਦਰੋਂ ਸੁੱਤੇ ਹੁੰਦੇ ਨੇ, ਉਹਨੂੰ ਅੰਦਰੋਂ ਆਤਮਾ ਨਹੀਂ ਜਾਗਦੀ। ਵਿਖਾਵੇ ਮਾਤਰ ਦੁਨੀਆ ਨੂੰ ਦਿਖਾਉਣ ਲਈ ਕੰਮ ਕਰਦੇ। ਕਦੇ ਨਾ ਬੁੱਝੈ ਕਥਨੀ ਕਰੇ ਤੈ ਮਾਇਆ ਨਾਲ ਰੁੱਝੈ। ਗਿਆਨ ਦੀਆਂ ਗੱਲਾਂ ਬੜੀਆਂ ਕਰ ਲੈਂਦੇ ਨੇ, ਗਿਆਨ ਦੀਆਂ ਗੱਲਾਂ ਬੜੀਆਂ ਹੁੰਦੀਆਂ ਨੇ। ਗਿਆਨ ਤੋਂ ਉਹਦੇ ਵੱਡੇ ਵੱਡੇ ਫਿਲਾਸਫਰਾਂ ਨੂੰ ਫੇਲ ਕਰ ਦਿੰਦੇ ਗਿਆਨ ਦੇਣ ਲੱਗੇ। ਇਹੋ ਜਿਹਾ ਗਿਆਨ ਪੇਲਦੇ ਆ ਜਿਹੜਾ ਗੁਰੂ ਰੱਬ ਦਾ ਨਾਮ। ਤੇ ਸਾਹਿਬ ਕਹਿੰਦੇ ਅਸਲ ਵਿੱਚ ਕਹਿੰਦਾ ਲੂਝਦੇ ਕਿੱਥੇ ਮਾਇਆ ਨਾਲ, ਕਹਿੰਦਾ ਸਾਰੀ ਦਿਹਾੜੀ ਮਾਇਆ ਨਾਲ, ਮਾਇਆ ਮਾਇਆ ਮਾਇਆ, ਸਰੀਰਾਂ ਨਾਲ ਜੁੜੇ, ਪਦਾਰਥਾਂ ਨਾਲ ਜੁੜੇ, ਕਰੰਸੀ ਨਾਲ ਜੁੜੇ, ਡਾਲਰਾਂ ਨਾਲ ਜੁੜੇ, ਮਾਇਆ ਨਾਲ ਲੂਝੇ। ਅੰਧ ਅਗਿਆਨੀ ਕਦੇ ਨ ਸੀਝੈ। ਇਹੋ ਜਿਹੇ ਮਨੁੱਖ ਮਾਇਆ ਵਿੱਚ ਅੰਨਾ, ਗਿਆਨਹੀਨ। ਦੇਖ ਲਓ, ਉਦਾਂ ਭਾਵੇਂ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਜਿੱਡੀ ਮਰਜ਼ੀ ਖੇਡ ਉੱਚੀ ਹੋਵੇ ਅਗਲੇ ਦੀ, ਪਰ ਸਾਹਿਬ ਕੀ ਕਹਿੰਦੇ ਆ, ਇਹਦੇ ਅੰਨਾ ਹੈ, ਗਿਆਨ ਅਗਿਆਨੀ ਹੈ। ਇਸ ਜਗ ਇਸ ਜੁਗ ਮੈਂ ਰਾਮ ਨਾਮ ਨਿਸਤਾਰਾ। ਵੇਖੋ ਇਹ ਸੰਸਾਰ ਹੈ ਨਾ, ਇਸ ਯੁੱਗ ਵਿੱਚ, ਇਸ ਸਮੇਂ ਵਿੱਚ, ਇਸ ਸਰੀਰ ਵਿੱਚ ਦੋਵੇਂ ਪੱਖ ਨੇ। ਸਾਹਿਬ ਜੀ ਕਹਿੰਦੇ ਨੇ ਇਸ ਯੁੱਗ ਮੈਂ ਰਾਮ ਨਾਮ ਨਿਸਤਾਰਾ, ਬਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਕੋਈ ਵਿਰਲਾ ਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਜੀ ਸ਼ਬਦ ਦੀ ਵਿਚਾਰ ਵਿੱਚ ਜੁੜਦਾ ਜੀ। ਦੇਖੋ, ਸ਼ਬਦ ਜੁੜ ਕੇ, ਗੁਰਬਾਣੀ ਵਿੱਚ ਜੁੜ ਕੇ ਕੋਈ ਵਿਰਲਾ ਹੀ ਵਿਚਾਰ ਕਰਦਾ, ਕੋਈ ਵਿਚਾਰਦਾ ਵਿਰਲਾ ਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਦੇ ਤਾਂ। ਆਪ ਤਰੈ ਸਗਲੇ ਕੁੱਲ ਉਧਾਰਾ। ਆਪ ਤਾਂ ਤਰਦਾ ਹੀ ਤਰਦਾ, ਆਪਣੀਆਂ ਕੁੱਲਾਂ ਵੀ ਬਚਾ ਲੈਂਦਾ ਉਹ, ਉਹਨਾਂ ਦੀ ਵੀ ਸੇਫਟੀ ਹੈ ਬਿਲਕੁਲ। ਦੇਖੋ ਨਾ, ਉਹਨਾਂ ਨੂੰ ਵੀ ਬਚਾ ਲੈਂਦਾ ਉਹ। ਆਪ ਤਰੈ ਸਗਲੇ ਕੁੱਲ ਉਧਾਰਾ, ਇਸ ਕਲ ਯੁਗ ਮੈਂ ਕਰਮ ਧਰਮ ਨਾ ਕੋਈ। ਦੇਖੋ, ਇਸ ਕਲ ਯੁਗ ਵਿੱਚ ਕੋਈ ਧਰਮ ਨਹੀਂ, ਕੋਈ ਛੁਡਾ ਨਹੀਂ ਸਕਦਾ, ਕੋਈ ਕਰਮ ਧਰਮ ਛੁਡਾ ਨਹੀਂ ਸਕਦਾ। ਸਮਾਂ ਭਾਵ ਜਿਹੜਾ ਕੋਈ ਕਰਮ ਕਰਦਾ, ਮਾੜੇ ਕਰਮ ਕਰਦਾ ਤੇ ਕਲਯੁਗ ਦੇ ਮੱਥੇ ਮੜ੍ਹੀ ਜਾਂਦਾ ਵੀ ਕਲਯੁਗ ਹੈ ਜੀ, ਕਲਯੁਗ ਹੈ ਜੀ। ਜਿਵੇਂ ਗੁਰੂ ਸਾਹਿਬ ਗਏ ਨਾ ਉੱਥੇ ਬਨਾਰਸ ਵਾਲੀ ਸਾਈਡ ਤੇ, ਜਦੋਂ ਗਏ ਤੀਰਥਾਂ ਤੇ, ਉੱਥੇ ਪੰਡਤ ਬ੍ਰਾਹਮਣ ਬੜੇ ਦੇਖੇ ਤੇ ਬਾਬਾ ਮਰਦਾਨਾ ਜੀ ਨੇ ਵੇਖ ਕੇ ਆਖਿਆ, ਗੁਰੂ ਸਾਹਿਬ ਜੀ ਦੇਖੋ ਇਹਨਾਂ ਦੀਆਂ ਕਰਤੂਤਾਂ ਦੇ ਦੇਖੋ, ਕਰਮ ਦੇਖੋ ਇਹਨਾਂ ਦੇ ਕਿੱਦਾਂ ਦੇ ਸਾਰਿਆਂ ਦੇ। ਤੇ ਅੱਗੋਂ ਕਹਿਣ ਲੱਗੇ, ਭਾਈ ਕਲਯੁਗ ਹੈ, ਕਲਯੁਗ ਹੈ, ਅੱਗੋਂ ਇਹ ਕਹਿੰਦੇ ਕਲਯੁਗ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ ਮਰਦਾਨੇ ਨੂੰ ਕਹਿ ਭਾਈ ਇਹ ਸਾਰੀਆਂ ਕਰਤੂਤਾਂ ਤੁਸੀਂ ਕਰੋ ਤੇ ਮੱਥੇ ਕਲਯੁਗ ਦੇ ਮੜ੍ਹੀ ਜਾਂਦੇ ਹੋ, ਤੇ ਕਲਯੁਗ ਦੇ ਮੱਥੇ ਮੜ੍ਹ ਕੇ ਤੁਸੀਂ ਇਸ ਬਚ ਜਾਓਗੇ? ਧਰਮਰਾਜ ਨੇ ਥੋੜੀ ਖੇਡ ਦੇੜ ਦੇਣੀ ਹੈ। ਇੱਥੇ ਵੀ ਗੁਰੂ ਸਾਹਿਬ ਇਹੀ ਸੁਣਾਉਂਦੇ, ਕਰਮ ਧਰਮ ਨਾ ਕੋਈ, ਕੋਈ ਕਰਮ ਧਰਮ ਛੁਡਾ ਨਹੀਂ ਸਕਦਾ ਕੋਈ ਕਰਮ ਦੇ ਵਿੱਚੋਂ, ਮਾੜੇ ਕਰਮਾਂ ਵਿੱਚ। ਕੱਲੀ ਕਾ ਜਨਮ ਚੰਡਾਲ ਕੈ ਘਰ ਹੋਈ। ਦੇਖੋ, ਕੁਕਰਮੀ ਮਨੁੱਖ, ਕੁਕਰਮੀ ਮਨੁੱਖ ਦੇ ਹਿਰਦੇ ਵਿੱਚ ਮਾਨੋ ਕਲਯੁਗ ਆ ਜਾਂਦਾ ਹਨਾ। ਬਿਰਤੀ ਹੋਈ ਹੈ, ਸਮਾਂ ਤਾਂ ਉਹੀ ਹੈ, ਸੂਰਜ ਵੀ ਉਹੀ ਹੈ, ਚੰਨ ਵੀ ਉਹੀ ਹੈ, ਤਾਰੇ ਵੀ ਉਹੀ ਹੈ। ਸਤਯੁਗ ਸਤਯੁਗ ਦੇ ਵਿੱਚ ਕਿਤੇ ਸੂਰਜ ਹੋਰ ਚੜ੍ਹਦਾ ਸੀ ਜਾਂ ਤ੍ਰੇਤੇ 'ਚ ਸੂਰਜ ਹੋਰ ਸੀ, ਹਵਾ ਬਦਲ ਗਈ ਸੀ, ਕੋਈ ਕਹਾਣੀ ਹੋਰ ਹੋ ਗਈ ਸੀ। ਸਮਾਂ ਉਹੀ ਹੈ, ਚੰਨ ਵੀ ਗੁਰੂ ਸਾਹਿਬ ਨੇ ਬਾਣੀ 'ਚ ਸ਼ਬਦ ਉਚਾਰਿਆ, ਸੇਈ ਚੰਨ ਸੇਈ ਤਾਰੇ ਸੇਈ ਧਰਤੀ ਸੇਈ ਸੂਰਜ ਤਪਤ ਰਹਿ। ਕਹਿੰਦਾ ਸਭ ਕੁਝ ਉਹੀ ਹੈ, ਬਦਲਿਆ ਕੀ ਹੈ ਫਿਰ ਦੱਸੋ, ਬਦਲਿਆ ਕੀ ਹੈ? ਮੈਂ ਨਵਾਂ ਸਾਲ ਚੜ੍ਹ ਗਿਆ ਜੀ, ਕਿ ਨਵਾਂ ਸਾਲ ਕੀ ਚੜ੍ਹਿਆ? ਕਹਿੰਦਾ ਸੂਰਜ ਪੁੱਠੇ ਪਾਸੇ ਚੜ੍ਹਿਆ ਹੁਣ, ਉਹੀ ਚੰਨ ਉਹੀ ਤਾਰੇ ਉਹੀ ਰਾਤ। ਉਹ ਬਿਰਤੀ ਬੰਦੇ ਦੇ ਅੰਦਰ ਉਹੀ ਹੈ। ਗੁਰੂ ਸਾਹਿਬ ਕਹਿੰਦੇ ਬਿਰਤੀ ਜਦੋਂ ਬਦਲਦੀ ਹੈ ਬੰਦੇ ਦੀ, ਸਮਾਂ ਉਹ ਸਮੇਂ ਉਹ ਉਹਨੂੰ ਸਮਾਂ ਕਿਹਾ ਗਿਆ। ਜੇ ਬੰਦੇ ਦੇ ਅੰਦਰ ਵਿਚਾਰ ਨੇ, ਗੁਰੂ ਦੇ ਪਰਥਾਈ, ਗੁਰੂ ਦੀ ਸੇਵਾ ਹੈ, ਸਿਮਰਨ ਹੈ, ਗੁਰਸਿੱਖ ਹੈ, ਅੰਮ੍ਰਿਤਧਾਰੀ ਹੈ, ਤੇ ਸੇਵਾ ਭਾਵਨਾ ਵਾਲੇ ਨੂੰ ਗੁਰੂ ਸਾਹਿਬ ਕਹਿੰਦੇ ਸਤਯੁਗੀ ਬਿਰਤੀ ਦੇ ਵਿੱਚ ਜਿਉਂਦਾ ਹੈ। ਤੇ ਜਿਹੜਾ ਬੰਦਾ ਵਿਕਾਰੀ ਹੈ, ਮਨਮੁਖ ਹੈ, ਖਾਣ ਪੀਣ ਵਾਲਾ ਹੈ, ਲੋਚ ਕਟੋਚ ਕਰਨ ਵਾਲਾ ਹੈ, ਮਾੜੀ ਬਿਰਤੀ ਵਾਲਾ ਹੈ, ਉਹ ਕਲਯੁਗ ਵਿੱਚ ਜੀ ਰਿਹਾ, ਉਹ ਅੱਜ ਵੀ ਕਲਯੁਗ ਵਿੱਚ ਜੀ ਰਿਹਾ। ਤੇ ਜਿਹੜਾ ਮਨਮੁਖ ਚ ਗੁਰਮੁਖ ਹੈ, ਉਹ ਅੱਜ ਵੀ ਸਤਯੁਗ ਵਿੱਚ ਜੀ ਰਿਹਾ।
ਇਹਨਾਂ ਨੇ ਕਲੀ ਕਾ ਜਨਮ ਚੰਡਾਲ ਕੇ ਘਰ ਹੋਈ, ਉਹਦੇ ਅੰਦਰ ਕਲਯੁਗ ਆਪੇ ਪਤਾ ਬਣ ਜਾਂਦਾ। ਨਾਨਕ ਨਾਮ ਬਿਨਾ ਕੋ ਮੁਕਤ ਨ ਹੋਈ। ਵੇਖੋ, ਜੋ ਮਰਜ਼ੀ ਕਰੀ ਜਾਓ, ਜਿੱਥੇ ਮਰਜ਼ੀ ਭੱਜ ਲਓ, ਜੋ ਮਰਜ਼ੀ ਅਡੰਬਰ ਕਰ ਲਓ, ਜਿਹੜੇ ਮਰਜ਼ੀ ਉਪਰਾਲੇ ਕਰ ਲਓ, ਜਿੰਨੇ ਮਰਜ਼ੀ ਜਗਰਾਤੇ ਕਰਾ ਲਓ, ਜਿੰਨੇ ਮਰਜ਼ੀ ਕੀਰਤਨ ਕਰਾ ਲਓ, ਜੇ ਸੇਵਾ ਨਹੀਂ, ਸਿਮਰਨ ਨਹੀਂ, ਗੁਰੂ ਕੀ ਬਾਣੀ ਨਹੀਂ, ਵਿਚਾਰ ਨਹੀਂ, ਅੰਮ੍ਰਿਤ ਨਹੀਂ, ਗੁਰਸਿੱਖ ਨਹੀਂ, ਬਾਣਾ ਨਹੀਂ, ਤੇ ਸਾਰਾ ਕੁਝ ਗੁਰੂ ਸਾਹਿਬ ਕਹਿੰਦੇ ਆ ਤੁਹਾਨੂੰ ਮੁਕਤ ਨਹੀਂ ਕਰਾ ਸਕਦਾ ਇਹ, ਜੋ ਮਰਜ਼ੀ ਕਰ ਲਓ। ਮੁਕਤ ਤੋਂ ਭਾਵ ਦਰਗਾਹ ਤੋਂ, ਦਰਗਾਹ ਤੋਂ ਮੁਕਤੀ ਨਹੀਂ ਮਿਲਣੀ ਵਾਹਿਗੁਰੂ ਜੀ, ਇਹ ਹਿਸਾਬ ਲਾ ਲਓ ਤੁਸੀਂ। ਸੋ ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ। ਵਾਹਿਗੁਰੂ ਸ਼ਬਦ ਦੀ ਸਮਾਪਤੀ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।